ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਨੰਦਗੜ੍ਹ, ਜ਼ਿਲ੍ਹਾ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਲੱਖੇ ਵਾਲੀ ਮੰਡੀ ਪੈ ਜਾਂਦੀ ਹੈ। ਲੱਖੇ ਵਾਲੀ ਮੰਡੀ ਤੋਂ ਦੋਸਤੋ 3 ਕਿਲੋਮੀਟਰ ਦੂਰੀ ਤੇ ਇਹ ਪਿੰਡ ਆ। ਤੇ ਦੋਸਤੋ, ਰੂਟੀਨ ਦੇ ਵਿੱਚ ਇਸੇ ਘਰ ਦੇ ਵਿੱਚੋਂ ਦੋਸਤੋ ਆਪਾਂ ਵੀਡੀਓ ਕਵਰ ਕਰਦੇ ਹਾਂ ਤੇ ਜਾਇਜ਼ ਰੇਟ ਦੇ ਵਿੱਚ ਦੋਸਤੋ ਸਾਰੇ ਪਸ਼ੂ ਬਾਈ ਦੇ ਹੁੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਵਿਕਾਊ ਕੀਤੇ ਆ ਬਾਈ ਨੇ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ।
ਠੀਕ ਆ। ਨਾਂ ਦੱਸ ਦੀਂ ਇੱਕ ਵਾਰੀ।
ਨਾਂ ਹਰਜਿੰਦਰ ਸਿੰਘ, ਪਿੰਡ ਆਨੰਦਗੜ੍ਹ, ਫੋਨ ਨੰਬਰ 9463781302।
ਠੀਕ ਆ। ਦੋ ਨਗ ਅੱਜ ਆ ਬਈ?
ਹਾਂਜੀ।
ਠੀਕ ਆ। ਕਾਲੀ ਦੀ ਵੱਛੀ ਦੀ ਗੱਲ ਕਰੀਏ ਬਈ, ਕਿੰਨੀ ਕੁ ਉਮਰ ਆ ਇਹਦੀ?
ਇਹ ਖੀਰੀ ਹੈ ਜੀ ਦੰਦੋਂ।
ਦੰਦੋਂ ਖੀਰੀ ਆ ਹਜੇ। ਠੀਕ ਆ। ਤੇ ਕਿੰਨੇ ਚਿਰ ਦੀ ਗੱਭਣ ਆ ਬਈ ਇਹ?
ਇਹਦੇ 10 ਦਿਨ ਬਾਕੀ ਰਹਿੰਦੇ ਜੀ।
10 ਦਿਨ ਬਾਕੀ ਆ ਹਜੇ ਸੂਣ ਦੇ ਵਿੱਚ। ਠੀਕ ਆ। ਤੇ ਕੋਈ ਸੀਮਨ ਵਗੈਰਾ ਦਾ ਰਿਕਾਰਡ?
ਇਹਦੇ ਜਰਸੀ ਲੱਗੇ ਜੀ।
ਇਹਦੇ ਜਰਸੀ ਲੱਗਿਆ।
ਹਾਂਜੀ।
ਤੇ ਇਹ HF ਦੇ ਜਰਸੀ ਲੱਗਿਆ ਸੀ ਇਹ?
ਹਾਂਜੀ, ਇਹ HF ਦੇ ਡੈਨਮਾਰਕ ਦਾ 40/138 ਦਾ ਜਰਸੀ ਲੱਗਿਆ ਹੋਇਆ ਸੀ।
ਠੀਕ ਆ। ਲਓ ਵੀ ਸੱਜਣੋ, ਇਹ HF ਦੇ ਪੇਟੋਂ ਜਨਮ ਲਿਆ ਇਹਨੇ। ਖੀਰੀ ਆ ਦੋਸਤੋ। ਜੇ ਇਹਦੇ ਜਰਸੀ ਲੱਗਿਆ, ਜਰਸੀ ਲੱਗਿਆ ਨਾ ਬਈ?
ਹਾਂਜੀ, ਹਾਂਜੀ।
ਜਰਸੀ ਲੱਗਿਆ ਦੋਸਤੋ, ਬਹੁਤ ਸੋਹਣਾ ਬੱਚਾ ਦੇਣਾ ਇਹਨੇ, ਸੋਹਣੇ ਕੱਦ ਕਾਠ ਵਾਲਾ। ਆਪ ਵੀ ਦੋਸਤੋ ਹਜੇ ਦੁੱਧ ਦੰਦ ਦੇ ਵਿੱਚ ਹੀ ਆ, ਬੱਚਾ ਹੀ ਆ ਦੋਸਤੋ, ਖੀਰੀ, ਕੱਚੀ ਖੀਰੀ। ਤੇ ਦੋਸਤੋ ਤਿਆਰੀ ਇਹ ਸੋਹਣੀ ਬਣਾਉਂਦੀ ਆਉਂਦੀ ਆ। 10 ਦਿਨਾਂ ਦੀ ਕੱਚੀ ਹੈ, ਵੇਲ ਵੂਲ ਚੰਗੀ ਆ ਦੋਸਤੋ, ਵੇਖ ਸਕਦੇ ਆ। ਫੇਸ ਬਿਊਟੀ ਚੰਗੀ ਹੈ ਦੋਸਤੋ, ਵੇਖ ਸਕਦੇ ਆ। ਕੰਨਾਂ ਦੀ ਕੁਆਲਿਟੀ ਦੋਸਤੋ, ਮੂੰਹ ਮੱਥਾ ਵੇਖ ਸਕਦੇ ਆ, ਬਿਲਕੁਲ ਨਿੱਕਾ। ਤੇ ਦੋਸਤੋ ਤਿਆਰੀ ਬਣਾਉਣੀ ਸ਼ੁਰੂ ਕੀਤੀ ਹੈ ਦੋਸਤੋ, ਵੇਖ ਸਕਦੇ ਆ, ਹਜੇ 10 ਦਿਨਾਂ ਦੀ ਕੱਚੀ ਹੈ ਦੋਸਤੋ। ਗੈਪ ਸਾਈਜ਼ ਸੋਹਣਾ ਵੇਖ ਸਕਦੇ ਆ। ਹਵਾਨਾ ਬਾਕੀ ਦੋਸਤੋ ਇਹਨੇ 10 ਦਿਨਾਂ ਤਾਈਂ ਹੋਰ ਵੀ ਸੋਹਣਾ ਬਣਾ ਜਾਣਾ। ਵੇਖ ਸਕਦੇ ਆ ਦੋਸਤੋ, ਫਿਕਸ ਹਵਾਨਾ ਰਹਿਣਾ ਦੋਸਤੋ, ਕੋਈ ਟੁੱਟਵਾਂ ਨਹੀਂ ਤੇ ਨਾ ਹੀ ਕੋਈ ਫੋੜ ਛਾਂਗ ਆ ਦੋਸਤੋ। ਕੱਦ ਕਾਠ ਸੋਹਣਾ। ਲੈ ਵੀ ਤੋਰ ਕੇ ਵਿਖਾ ਦੀਂ ਇੱਕ ਵਾਰੀ। ਲਓ ਵੀ ਸੱਜਣੋ, ਤੁਰੀ ਜਾਂਦੀ ਤਾਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਲਾ ਲੈਣੀ ਆ। ਬਾਕੀ ਕੱਦ ਕਾਠ ਦੀ ਨਿਗਾਹ ਮਾਰ ਲਓ ਦੋਸਤੋ, ਛੋਟੀ ਨਹੀਂ, ਖੀਰੀ ਆ ਤੇ ਕੱਦ ਵੀ ਦੋਸਤੋ ਜਿਹੜੇ ਹਿਸਾਬ ਨਾਲ ਖੀਰੀ ਆ ਦੋਸਤੋ, ਬਹੁਤ ਚੰਗਾ ਕੱਦ ਕੀਤਾ ਹੋਇਆ। ਵੇਲ ਵੂਲ ਵੀ ਚੰਗੀ ਹੈ ਦੋਸਤੋ। ਬਾਕੀ ਦੋਸਤੋ ਇੱਥੇ ਆ ਕੇ ਆਪਦੀ ਤਸੱਲੀ ਤੁਸੀਂ ਕਰਨੀ ਆ। ਦੇਖ ਸਕਦੇ ਆ।
ਅੱਗੇ ਦੋਸਤੋ ਉਮੀਦ ਆ ਵੀ ਜਰਸੀ ਦਾ ਸੀਮਨ ਲੱਗਿਆ ਤੇ ਸੋਹਣਾ ਬੱਚਾ ਦੇਣਾ ਦੋਸਤੋ। ਤੇ ਰੇਟ ਆਪਾਂ ਬਾਈ ਤੋਂ ਪੁੱਛਦੇ ਹਾਂ ਕੀ ਰੇਟ ਕਰਨਾ। ਕੀ ਰੇਟ ਕਰਾਂਗੇ ਭਰਾ?
ਇਹਦਾ 45,000।
45,000। ਕੋਈ ਥੋੜਾ ਬਹੁਤਾ ਮਾਣ ਤਾਨ?
ਹੋ ਜੂ ਜੀ।
ਲਓ ਵੀ ਸੱਜਣੋ, ਮਾਣ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। 45,000 ਰੁਪਏ ਰੇਟ ਆ। ਇਸ ਤੋਂ ਅੱਗੇ ਦੋਸਤੋ 2 ਨੰਬਰ ਜਰਸੀ। ਜਰਸੀ ਦੀ ਗੱਲ ਕਰੀਏ ਬਈ, ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਜੀ।
ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਸੂਈ ਨੂੰ ਹੋ ਗਏ 12 ਦਿਨ ਜੀ।
12 ਦਿਨ ਹੋ ਗਏ। ਦੁੱਧ ਕਿੰਨਾ ਬਈ ਇਸ ਵਕਤ?
ਦੁੱਧ 15 ਕਿਲੋ ਹਾਜ਼ਰ ਹੈ ਜੀ ਨੈਟ।
ਜਿਹੜਾ ਚਵਾ ਕੇ ਦੇ ਦਿਆਂਗੇ।
ਹਾਂਜੀ, ਹਾਂਜੀ।
15 ਕਿਲੋ। ਲਓ ਵੀ ਸੱਜਣੋ, 10 ਦਿਨ ਹੋ ਗਏ ਤੇ 15 ਕਿਲੋ ਦੁੱਧ ਇਸ ਵਕਤ ਤਿਆਰ ਆ। ਬੱਚਾ ਕੀ ਹੈ ਬਾਈ?
ਬੱਚਾ ਵੱਛਾ ਜੀ।
ਵੱਛਾ ਮਗਰ ਆ ਦੋਸਤੋ, ਵੱਛਾ ਵੀ ਤੁਹਾਨੂੰ ਵਿਖਾ ਰਹੇ ਆ। ਸਾਫ ਸੁਥਰੀ ਵਹਿੜ ਆ ਦੋਸਤੋ, ਕੋਈ ਛੋਟੇ ਕੱਦ ਕਾਠ ਵਾਲੀ, ਸੋਹਣੀ ਜਰਸੀ ਦੋਸਤੋ, ਵੇਲ ਵੂਲ ਚੰਗੀ ਆ। ਫੇਸ ਬਿਊਟੀ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ ਦੋਸਤੋ, ਦੇਖ ਸਕਦੇ ਆ, ਬਹੁਤ ਸੋਹਣੀ ਫੇਸ ਬਿਊਟੀ ਹੈ, ਬਿਲਕੁਲ ਨਿੱਕਾ ਮੂੰਹ ਤੇ ਬੋਦੀ ਵਾਲੀ ਦੋਸਤੋ ਵਹਿੜ, ਅੱਖਾਂ ਬਾਹਰ ਨੂੰ ਉੱਭਰੀਆਂ ਹੋਈਆਂ ਤੇ ਥਣਾਂ ਦਾ ਸਾਈਜ਼ ਗੈਪ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਵੇਖ ਸਕਦੇ ਆ, ਬਹੁਤ ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ ਦੋਸਤੋ। ਸ਼ਾਮ ਦਾ ਹੀ ਵੇਲਾ ਦੋਸਤੋ, 4 ਵਜੇ ਦਾ ਤਕਰੀਬਨ ਦੋਸਤੋ ਵੇਲਾ, ਉਸ ਢੰਗ ਨਾਲ ਜੱਜਮੈਂਟ ਲਾ ਲਿਓ ਜੀ ਦੋਸਤੋ। ਹਜੇ 2 ਘੰਟਿਆਂ ਦਾ ਹੀ ਚਵਾਈ ਹੋਣੀ ਆ। ਤੋਰ ਕੇ ਦੋਸਤੋ ਤੁਹਾਨੂੰ ਇਹ ਵਿਖਾ ਦਿੰਨੇ ਆ। ਲੈ ਵੀ ਤੋਰ ਕੇ ਵਿਖਾ ਦੀ, ਹਵਾਨਾ ਵੇਖ ਸਕਦੇ ਆ ਦੋਸਤੋ, ਨਾੜਾਂ ਹਵਾਨੇ ਦੇ ਉੱਤੇ। ਲੈ ਵੀ ਇਹ ਤੋਰ ਦੀ ਤੇ ਬੱਚਾ ਤੁਹਾਨੂੰ ਵਿਖਾ ਦਿੰਨੇ ਆ। ਆਹ ਬੱਚਾ ਦੋਸਤੋ ਵੇਖ ਸਕਦੇ ਆ, ਨਾੜੂਆ ਨਾਲ ਆ। ਤੁਰੀ ਜਾਂਦੀ ਤਾਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਲਾ ਲੈਣੀ ਆ। ਸਾਫ ਸੁਥਰੀ ਵਹਿੜ ਆ ਦੋਸਤੋ, 2 ਘੰਟਿਆਂ ਤਾਈਂ ਚਵਾਈ ਹੋਣੀ ਆ। ਤੇ ਬਾਕੀ ਦੋਸਤੋ ਰੂਟੀਨ ਦੇ ਵਿੱਚ ਹੀ ਬਾਈ ਕੋਲੇ ਇੱਕ ਦੋ ਪਸ਼ੂ ਹੁੰਦੇ ਆ ਸੇਲ ਵਾਲੇ, ਤੇ ਜਾਇਜ਼ ਰੇਟ ਦੇ ਵਿੱਚ ਹੀ ਬਾਈ ਦੇ ਹੁੰਦੇ ਆ ਜਿਹੜੇ ਪਸ਼ੂ ਹੁੰਦੇ ਆ। ਇਹਦਾ ਕੀ ਰੇਟ ਕਰਾਂਗੇ ਭਰਾ?
ਇਹਦਾ 48,000 ਜੀ।
ਇਹਦਾ 48,000। ਤੇ ਇਹ ਚੋਂ ਵੀ ਮਾਣ ਤਾਨ ਕਰ ਦਿਆਂਗੇ।
ਹੋ ਜੂ ਜੀ।
ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਸੀ, ਦੋਨਾਂ ਦੀ ਪ੍ਰੋਪਰ ਡਿਟੇਲ ਦੋਸਤੋ ਲੈਤੀ। ਤੇ ਦੋਸਤੋ ਜਿਹੜੀ ਗੱਭਣ ਆ ਉਹਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ ਆਪਦੀ। ਸੂਇਆ ਸੂਇਆ ਪਸ਼ੂ ਦੋਸਤੋ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਲੈ ਲਿਓ ਜੀ ਭਾਵੇਂ ਦੀ। ਬਈ ਚਵਾਈ ਦੀ ਸਾਫ ਸੁਥਰੀ ਹੈ ਜਰਸੀ?
ਗਰੰਟੀ ਹੈ ਜੀ, ਨਾ ਵੀ ਚੋਵੇ ਤਾਂ ਵੀ ਕੋਈ ਆਪਣੀ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਗਰੰਟੀ ਆ। ਇਹ ਗੱਲ ਦੋਸਤੋ ਵਾਕਈ ਆ, ਬਾਈ ਦੇ ਪਸ਼ੂ ਵੀ ਸਾਫ ਸੁਥਰੇ ਹੁੰਦੇ ਆ। ਜਿਹੜੀ ਚੀਜ਼ ਹੋਵੇ ਦੋਸਤੋ ਤੇ ਦੱਸ ਕੇ ਹੀ ਦੇਣੀ ਹੁੰਦੀ ਹੈ, ਬਾਈਆਂ ਦਾ ਆਪਾਂ ਕੋਈ ਐਵੇਂ ਦਿੰਦੇ ਨਹੀਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਸੀ, ਦੋਵਾਂ ਦੀ ਡਿਟੇਲ ਦੋਸਤੋ ਤੁਹਾਨੂੰ ਲੈਤੀ। ਨੰਬਰ ਬਾਈ ਦਾ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।